ਸੰਸਕਾਰ ਜਾਗ੍ਰਤੀ ਸੋਸਾਇਟੀ ਵੱਲੋਂ ਵੱਖ-ਵੱਖ ਸਮੇਂ ਤੇ ਧਾਰਮਿਕ ਸਮਾਗਮ ਕਰਵਾਉਂਦੀ ਰਹਿੰਦੀ ਹੈ। ਇਸ ਵਾਰ ਲਿਖੀ ਪ੍ਰੀਖਿਆ ਦਾ ਪ੍ਰੋਗਰਾਮ ਉਲੀਕਿਆ ਗਿਆ ਹੈ, ਜਿਸ ਵਿੱਚ ਸ਼ਹਿਰ ਬੱਸੀ ਪਠਾਣਾ ਦੇ ਬੱਚੇ ਬੱਚੀਆਂ ਨੇ ਇਸ ਵਿੱਚ ਵੱਧ ਚੜ੍ਹ ਕੇ ਉਤਸ਼ਾਹ ਨਾਲ ਭਾਗ ਲਿਆ। ਇਹਨਾਂ ਸ਼ਬਦਾਂ ਦਾ ਪ੍ਰਗਟਾਵਾ ਸੰਸਕਾਰ ਜਾਗ੍ਰਤੀ ਸੋਸਾਇਟੀ ਦੇ ਪ੍ਰਧਾਨ ਕਰਮਚੰਦ ਨੇ ਰੱਖੀ ਗਈ ਪ੍ਰੀਖਿਆ ਦੇ ਸਮਾਪਤੀ ਉਪਰੰਤ ਕੀਤਾ। ਪ੍ਰਧਾਨ ਕਰਮਚੰਦ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਸੰਸਕਾਰ ਜਾਗ੍ਰਤੀ ਸੋਸਾਇਟੀ ਵੱਲੋਂ ਇਹ ਪਹਿਲਾ ਲਿਖਤੀ ਪ੍ਰੋਗਰਾਮ ਕਰਵਾਇਆ ਗਿਆ, ਜਿਸ ਵਿੱਚ ਦੋ ਕੈਟਾਗਰੀਆਂ ਰੱਖੀਆਂ ਗਈਆਂ ਸਨ, ਜਿਨ੍ਹਾਂ ਵਿੱਚ ਦਸ ਤੋਂ ਬਾਰਾਂ ਸਾਲ, ਤੇਰਾਂ ਤੋਂ ਪੰਦਰਾਂ ਸਾਲ ਦੇ ਬੱਚੇ ਰੱਖੇ ਗਏ ਸਨ। ਇਸ ਦਾ ਮੁੱਖ ਉਦੇਸ਼ ਹੈ ਕਿ ਬੱਚਿਆਂ ਨੂੰ ਕਿਸੇ ਵੀ ਧਰਮ ਦੇ ਹੋਣ, ਉਹਨਾਂ ਨੂੰ ਧਾਰਮਿਕ ਗਿਆਨ ਦੇਣ ਤੋਂ ਹੈ ਅਤੇ ਬੱਚਿਆਂ ਵਿੱਚ ਸੰਸਕਾਰ ਪੈਦਾ ਕਰਨ ਲਈ ਅਜਿਹੇ ਉਪਰਾਲੇ ਆਉਣ ਵਾਲੇ ਸਮੇਂ ਵਿੱਚ ਲਗਾਤਾਰ ਕੀਤੇ ਜਾਣਗੇ। ਇਸ ਮੌਕੇ ਤੇ ਪ੍ਰੀਖਿਆ ਦੇ ਰਹੀ ਮੰਨਤ ਗੋਇਲ ਨੇ ਕਿਹਾ ਕਿ ਅਜਿਹੇ ਪ੍ਰੀਖਿਆ ਦੇ ਮੁਕਾਬਲੇ ਹੋਣੇ ਚਾਹੀਦੇ ਹਨ ਤਾਂ ਜੋ ਅਸੀਂ ਆਪਣੇ ਧਰਮ ਨਾਲ ਹਮੇਸ਼ਾ ਜੁੜੇ ਰਹੀਏ। ਪ੍ਰੀਖਿਆ ਦੇਣ ਆਏ ਬੱਚਿਆਂ ਦੇ ਮਾਪਿਆਂ ਨੇ ਕਿਹਾ ਕਿ ਸੰਸਕਾਰ ਜਾਗ੍ਰਤੀ ਸੋਸਾਇਟੀ ਦਾ ਇਹ ਨਿਵੇਕਲਾ ਕਦਮ ਸ਼ਲਾਘਾਯੋਗ ਹੈ।
ਬੇਟਾ, ਕੀ ਨਾਮ ਹੈ?
ਮੰਨਤ ਗੋਇਲ।
ਮੰਨਤ ਜੀ, ਅੱਜ ਐਗਜ਼ਾਮ ਦਿੱਤਾ ਤੁਸੀਂ ਅਤੇ ਕਿਸ ਤਰ੍ਹਾਂ ਦੇ ਇੱਥੇ ਸਵਾਲਾਤ ਸੀਗੇ ਅਤੇ ਪੇਪਰ ਸੌਖਾ ਸੀ ਜਾਂ ਔਖਾ ਸੀ?
ਹਾਂਜੀ। ਵਧੀਆ ਸੀਗਾ ਪੇਪਰ, hanuman chalisa ਲਿਖਣੀ ਸੀ ਉਹ 'ਚ ਪੂਰੀ।
ਅੱਛਾ ਜੀ, ਅਤੇ ਹੋਰ ਕਿ ਅੱਛਾ ਅੱਛਾ
ਸੀਗੀ ਕੋਈ ਵੀ ਲੈਂਗੁਏਜ ਸੀਗੀ, ਹਿੰਦੀ ਜਾਂ Punjabi 'ਚ।
ਅੱਛਾ ਜੀ, ਤੁਸੀਂ ਕਿਸ ਦੇ ਵਿੱਚ ਲਿਖਿਆ?
ਹਿੰਦੀ 'ਚ।
ਹਿੰਦੀ 'ਚ ਲਿਖਿਆ। ਅਤੇ ਇੱਦਾਂ ਦੇ ਜਿਹੜੇ ਸਮਾਗਮ ਜਿਹੜੇ ਆਪਾਂ ਨੂੰ ਕਰਦੇ ਰਹਿਣਾ ਚਾਹੀਦਾ ਹੈ, ਅਤੇ ਕੀ ਕਹਿਣਾ ਚਾਹੋਗੇ ਤੁਸੀਂ ਇਹਦੇ ਬਾਰੇ?
ਇਹਦੇ ਨਾਲ ਆਪਾਂ ਨੂੰ ਆਪਣੇ ਕਲਚਰ ਬਾਰੇ ਪਤਾ ਲੱਗਦਾ, ਹਿੰਦੀ ਸੰਸਕ੍ਰਿਤੀ ਬਾਰੇ ਸਾਰਾ ਕੁਛ ਪਤਾ ਲੱਗਦਾ।
ਹੂੰ। ਜਿਨ੍ਹਾਂ ਨੇ ਪਾਰਟਸੀ ਪਾਰਟੀਸਪੇਟ ਨਹੀਂ ਕੀਤਾ, ਤੁਸੀਂ ਉਹਨਾਂ ਨੂੰ ਬੱਚਿਆਂ ਨੂੰ ਕੀ ਕਹਿਣਾ ਚਾਹੋਗੇ?
ਉਹ ਵੀ ਪਾਰਟੀਸਪੇਟ ਕਰਨ ਅੱਗੇ ਤੋਂ, ਜਿਹੜੇ ਵੀ ਹੋ ਹੋਣਗੇ ਪੇਪਰ ਹੋਰ ਹੋਣਗੇ, ਉਹ 'ਚ ਪਾਰਟੀਸਪੇਟ ਕਰਨ ਉਹ ਵੀ।
ਠੀਕ ਹੈ।
अर्चना शर्मा।
ਮੈਮ, ਤੁਹਾਡੇ ਬੱਚੇ ਨੇ ਪਾਰਟੀਸਪੇਟ ਕੀਤਾ ਤਾਂ ਕੀ ਕਹਿਣਾ ਚਾਹੋਗੇ?
जी, बहुत अच्छा प्रोग्राम था और मुझे आकर बहुत अच्छा लगा। मेरे बच्चे ने भी तैयारी करी हुई थी।
ਠੀਕ ਹੈ ਜੀ।
हाँ जी।
ਅਤੇ ਜਿਸ ਤਰ੍ਹਾਂ ਪੇਪਰ ਟਫ ਦੱਸਿਆ ਜਾ ਰਿਹਾ ਸੀਗਾ ਅਤੇ ਬੱਚੇ ਵੱਲੋਂ, ਅਤੇ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਬੱਚੇ ਨੂੰ ਹੋਰ ਕੀ ਸਿੱਖਿਆ ਦੇਣਾ ਚਾਹੋਗੇ?
नहीं, हमारे बच्चे घर पे रोज़ पाठ करते हैं।
ਹੂੰ।
घर पे भी हम उन्हें ऐसी शिक्षा देते हैं कि वो उनकी तैयारी लगभग थी, थोड़ा रिटन में था तो इसलिए थोड़ा सा टफ था, अदरवाइज़ इजी था।
ਠੀਕ
ਜੈ ਸ਼੍ਰੀ ਰਾਮ। ਸੰਸਕਾਰ ਜਾਗ੍ਰਤੀ ਸੋਸਾਇਟੀ ਦੁਆਰਾ ਇਹ ਪਹਿਲੀ ਵਾਰ ਅੱਜ ਲਿਖਤੀ ਰੂਪ ਦੇ ਵਿੱਚ hanuman chalisa ਇਹ ਬੱਚਿਆਂ ਤੋਂ ਲਿਖਵਾਇਆ ਗਿਆ। ਵੈਸੇ ਸੰਸਕਾਰ ਜਾਗ੍ਰਤੀ ਸੋਸਾਇਟੀ ਹਰ ਸਾਲ ਕੋਈ ਨਾ ਕੋਈ ਪ੍ਰੋਗਰਾਮ ਕਰਵਾਉਂਦੀ ਰਹਿੰਦੀ ਹੈ ਧਾਰਮਿਕ, ਬੱਚਿਆਂ ਦੇ ਬੱਚਿਆਂ ਨੂੰ ਜਾਗਰਿਤ ਕਰਨ ਵਾਸਤੇ ਧਰਮ ਦੇ ਪ੍ਰਤੀ। ਇਹ ਸਾਡਾ ਮੰਤਵ ਹੈ, ਇਹ ਸਾਡਾ ਮੋਟਿਵ ਹੈ ਕਿ ਬੱਚਿਆਂ ਨੂੰ ਅਸੀਂ ਵੱਧ ਤੋਂ ਵੱਧ ਧਰਮ ਦੇ ਪ੍ਰਤੀ ਜਾਗਰੂਕ ਕਰੀਏ ਅਸੀਂ।
ਠੀਕ ਹੈ ਜੀ। ਅਤੇ ਸਰ, ਇਹ ਇਸ ਦੇ ਵਿੱਚ ਕਿਸ ਤਰ੍ਹਾਂ ਦੀ ਜਿਹੜੀ ਆ ਪ੍ਰੀਖਿਆ ਲਈ ਗਈ ਹੈ ਅਤੇ ਕਿਹੜੇ ਕਿਹੜੇ ਸਵਾਲਾਤ ਜਿਹੜੇ ਕੀਤੇ
ਅੱਜ ਦਾ ਜਿਹੜਾ ਪੇਪਰ ਸੀਗਾ, ਇਹਦੇ ਵਿੱਚ ਦੋ ਕੈਟਾਗਰੀ ਸੀ, ਦਸ ਸਾਲ ਤੋਂ ਲੈ ਕੇ ਬਾਰਾਂ ਸਾਲ ਦੇ ਬੱਚੇ, ਤੇਰਾਂ ਤੋਂ ਲੈ ਕੇ ਪੰਦਰਾਂ ਸਾਲ ਦੇ। ਇਹਨਾਂ ਨੂੰ ਅਸੀਂ ਅੱਜ ਜਿਹੜਾ ਪੇਪਰ ਲਿਖਵਾਇਆ ਗਿਆ, ਹਨੂੰਮਾਨ ਚਾਲੀਸਾ ਲਿਖਵਾਇਆ ਗਿਆ ਜੀ, ਲਿਖਤੀ ਰੂਪ 'ਚ ਇਹ ਅੱਜ ਪੇਪਰ ਲਿਆ ਇਹਨਾਂ ਦਾ।
ਠੀਕ ਹੈ ਜੀ। ਤੇ ਸਰ, ਕਿਸੇ ਖਾਸ ਕਮਿਊਨਿਟੀ ਨੂੰ ਲੈ ਕੇ ਆ ਜਾਂ ਮਤਲਬ ਇਹ ਪੇਪਰ ਸਾਰਿਆਂ ਵਾਸਤੇ ਸੀਗਾ ਜੀ?
ਇਹ ਸਾਰਿਆਂ ਵਾਸਤੇ ਸਾਡਾ ਖੁੱਲ੍ਹਾ ਸੱਦਾ ਹੁੰਦਾ ਸਾਰਿਆਂ ਨੂੰ। ਅਸੀਂ ਇਸ ਦਾ ਪ੍ਰਚਾਰ ਕਰਦੇ ਹਾਂ, ਬੋਰਡ ਵਗੈਰਾ ਲਗਾਉਂਦੇ ਹਾਂ, ਮੰਦਰਾਂ ਗੁਰਦੁਆਰਿਆਂ ਦੇ ਅੱਗੇ ਪੇਪਰ ਲਗਾਉਂਦੇ ਹਾਂ, ਫਲੈਕਸ ਲਗਵਾਉਂਦੇ ਹਾਂ ਅਤੇ ਸਾਰਿਆਂ ਨੂੰ ਖੁੱਲ੍ਹਾ ਸੱਦਾ ਹੁੰਦਾ, ਕੋਈ ਵੀ ਆ ਸਕਦਾ ਇਹਦੇ 'ਚ।
ਤੇ ਸਰ, ਕੀ ਮੋਟਿਵ ਹੈ ਜਿਹੜਾ ਆ ਅ, ਜਿਹੜੇ ਇਹ ਅ, ਇਹ ਕਰਾਉਣ ਦਾ ਜੀ, ਇਹ ਇਮਤਿਹਾਨ ਕਰਾਉਣ ਦਾ ਜੀ?
ਮੋਟਿਵ ਇਹ ਹੈ ਕਿ ਅਸੀਂ ਆਪਣੇ ਜਿਹੜੇ ਸਾਡੇ ਅੱਜ ਦੇ ਬੱਚੇ ਹੈ, ਉਹ ਜ਼ਿਆਦਾਤਰ ਕਲਚਰ ਉਹਨਾਂ ਦਾ ਬਦਲਦਾ ਜਾ ਰਿਹਾ। ਉਹ ਅਸੀਂ ਆਪਣੇ ਹਿੰਦੁਸਤਾਨ ਦੇ ਵਾਸੀ ਹੋਣ ਦੇ ਨਾਤੇ, ਹਿੰਦੁਸਤਾਨ ਦਾ ਸਾਡਾ ਜਿਹੜਾ ਕਲਚਰ ਹੈ, ਸਾਡੇ ਜਿਹੜੇ ਬੱਚੇ ਹੈ ਆਪਣੇ ਧਰਮ ਦੇ ਪ੍ਰਤੀ, ਸਿੱਖ ਧਰਮ ਨੂੰ ਮੰਨਦਾ ਹੈ, ਹਿੰਦੂ ਨੂੰ ਮੰਨਦਾ, ਤਾਂ ਉਹ ਆਪਣੇ ਧਰਮ ਦੇ ਪ੍ਰਤੀ ਜਾਗਰੂਕ ਹੋਣ ਸਾਡੇ ਬੱਚੇ। ਇਸ ਕਰਕੇ ਅਸੀਂ ਬੱਚਿਆਂ ਦੇ ਵਿੱਚ ਇਹ ਜਾਗਰੂਕਤਾ ਪੈਦਾ ਕਰ ਰਹੇ ਹਾਂ।